ਚੰਗਾ ਤੇ ਪੰਜ ਸੱਤ ਦਿਨ ਹਜੇ ਬਾਕੀ ਪਏ ਆ। ਆ ਦੇਖ ਲਓ, ਲਿਆ ਬਾਈ ਕਰਾ ਆ ਜਾ। ਬੱਚੇ ਦਾ ਬੱਚੇ ਤੇ ਜਾਊ ਇਹ।
ਤਾਂ ਇੰਨੀ ਠੰਡੀ ਸੀਲ ਆ ਵੀ ਭਾਵੇਂ ਕੋਈ ਧਾਰ ਵੀ ਨਾ ਮਾਰੇ, ਆਪਣੀ ਗਾਰੰਟੀ ਹੋਊਗੀ ਵੀ ਜੇ ਬਾਲਟੀ 'ਚ ਲੱਤ ਵੀ ਮਾਰ ਜੇ।
ਅੱਛਾ,
ਸਹੀ ਗੱਲ ਹੈ ਜੀ, ਮੁੜ ਕੇ ਐਵੇਂ ਮੁੜ ਹਜ਼ਾਰ ਲਵਾਵੇ ਤਾਂ ਕੀ ਫਾਇਦਾ ਜੀ, ਵੱਧ ਯਾਰ ਧਾਰਾਂ ਦੀ ਤੇ ਦੁੱਧ ਦੀ ਗਾਰੰਟੀ ਹੈ ਮੈਂ।
ਲੈ ਬੰਬੀ ਵਾਂਗੂ ਵਰਦੀ ਹੈ।
ਹਾਂ,
ਲੈ ਲੈ ਲੈ, ਦੇਖੋ ਮਿੱਤਰੋ, ਆਹਾ ਹਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਬਾਈ ਸੁਖਵੰਤ ਕੋਲੇ। ਬਾਈ ਸੁਖਵੰਤ ਦੇ ਇੱਧਰਲੇ ਪਾਸੇ ਜਿਹੜੇ ਪਸ਼ੂ ਖੜੇ ਆ ਨਾ ਗਾਵਾਂ, ਇਹ ਘਰ ਦੀਆਂ ਗਾਵਾਂ ਆ ਗਈਆਂ ਤੇ ਇੱਧਰਲੇ ਪਾਸੇ ਆ ਗਈਆਂ ਬਾਈ ਦੀਆਂ ਮੱਝਾਂ। ਮੱਝਾਂ ਵੀ ਜਿਹੜੀਆਂ ਹੈਗੀਆਂ ਬਾਈ ਕੋਲੇ ਨਾ ਚੰਗੀਆਂ ਨੇ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਇੱਕ ਵਾਰੀ ਇੱਧਰੋਂ ਨਿਗਾਹ ਮਰਵਾ ਦਈਏ ਆਪਾਂ। ਬਾਈ ਦੇ ਘਰ ਦੇ ਪਸ਼ੂ ਜਿਹੜੇ ਹੈਗੇ ਨਾ, ਉਹ ਤੁਸੀਂ ਨਿਗਾਹ ਮਾਰ ਕੇ ਦੇਖ ਲਓ ਵੀ ਕਿਹੇ ਜਿਹੇ ਬਾਈ ਪਸ਼ੂ ਰੱਖਦਾ। ਆ ਦੋ ਗਾਵਾਂ ਦੇਣੀਆਂ ਬਾਈ ਨੇ ਤੇ ਉਹ ਇੱਧਰਲੇ ਪਾਸੇ ਆ ਗਈਆਂ। ਦੋਨੇ ਦੀਆਂ ਦੋਨੇ ਗਾਵਾਂ ਜਿਹੜੀਆਂ ਹੈਗੀਆਂ ਨਾ, ਇੱਕ ਤਾਂ ਸੂਈ ਹੈ ਤੇ ਇੱਕ ਸੂਣ ਵਾਲੀ ਆ। ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਉਣੇ ਆ ਤੇ ਇਹਨਾਂ ਦੋਨਾਂ ਗਾਵਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇ ਤੁਹਾਨੂੰ ਗਾਵਾਂ ਰੇਟ ਦੇ ਵਿੱਚ ਠੀਕ ਲੱਗੀਆਂ ਤੇ ਦੱਸਿਓ ਜਰੂਰ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਸੁਖਵੰਤ ਸਿੰਘ ਹੈ ਜੀ, ਪਿੰਡ ਆਪਣਾ ਜੰਡੀਆਂ ਜੀ, ਨੇੜੇ ਗਿੱਦੜਬਾਹਾ ਜੀ, ਜ਼ਿਲ੍ਹਾ ਵੀ ਬਠਿੰਡਾ, ਤਹਿਸੀਲ ਵੀ ਬਠਿੰਡਾ ਜੀ।
ਅੱਛਾ, ਠੀਕ ਹੈ, ਠੀਕ ਹੈ, ਪਿੰਡ ਜੰਡੀਆਂ ਆ ਗਿਆ।
ਹਾਂਜੀ ਹਾਂਜੀ।
ਠੀਕ ਆ। ਅੱਛਾ ਸੁਖਵੰਤ ਬਾਈ, ਨਾਲ ਜੇ ਗੱਲ ਕਰੀਏ ਦੁੱਧ ਦਾ ਕੰਮ ਆ?
ਹਾਂ ਬਈ, ਦੁੱਧ ਦਾ ਕੰਮ ਕਰਦੇ ਹਾਂ ਆਪਾਂ, ਗਿੱਦੜਬਾਹੇ ਸ਼ਹਿਰ 'ਚ ਆਪ ਹੀ ਸੇਲ ਕਰਦੇ ਹਾਂ ਘਰਾਂ 'ਚ।
ਠੀਕ ਹੈ, ਤੇ ਨਾਲ ਵਪਾਰ ਦਾ?
ਹਾਂ ਵੀ ਇੱਕ ਦੋ ਪਸ਼ੂ ਲੈਂਦੇ ਹਾਂ, ਐਵੇਂ ਬਾਹਲਾ ਨਹੀਂ ਆਪਾਂ ਵੀ ਕੋਈ ਦਸ ਦਸ ਪਸ਼ੂ ਕਰਕੇ, ਬਸ ਦੋ ਪਸ਼ੂ ਹੁੰਦੇ ਆਪਣੇ।
ਠੀਕ ਹੈ, ਦੋ ਪਸ਼ੂ ਹੁੰਦੇ ਆ।
ਹਾਂ, ਦੋ ਹੁਣ ਤਿੰਨ ਬਸ ਇੰਨੇ ਹੁੰਦੇ।
ਠੀਕ ਹੈ। ਅੱਛਾ, ਜਿਵੇਂ ਅੱਜ ਆਪਣੇ ਕੋਲ ਦੋ ਗਾਵਾਂ ਨੇ ਤੇ ਪਹਿਲੀ ਗਾਂ ਦੀ ਜੇ ਆਪਾਂ ਗੱਲ ਕਰ ਲਈਏ, ਇਹ ਜਰਸੀ ਕ੍ਰਾਸ ਚ,
ਹਾਂਜੀ ਹਾਂਜੀ। ਇਹ ਹਾਂਜੀ, ਇਹ ਜਰਸੀ ਕ੍ਰੋਸ ਪੈਂਦੀ ਹੈ, ਦੂਜਾ ਸੂਆ ਸੂਣਾ ਜੀ ਇਹਨੇ।
ਦੂਜਾ ਸੂਆ ਸੂਣਾ ਤੇ ਕਿੰਨੇ ਦਿਨ ਬਾਕੀ ਆ?
ਇਹਦੇ 'ਚ ਇੱਕ ਹਫ਼ਤਾ ਬਾਕੀ ਹੈ ਜੀ।
ਇੱਕ ਹਫਤਾ ਬਾਕੀ ਹੈ।
ਹਾਂ, ਦੁੱਧ ਬਈ ਕਹਿਣ ਨੂੰ ਤਾਂ ਭਾਵੇਂ ਵੀਹ ਕਿਲੋ, ਸੋਲਾਂ ਸਤਾਰਾਂ ਕਿਲੋ ਐਂ ਜਿਵੇਂ ਖੁੱਲ੍ਹਾ ਦੁੱਧ ਪਾ ਦਿੰਦੀ ਹੈ।
ਦੁੱਧ ਕਿੰਨਾ ਪਾ ਦੂ ਬਾਈ? ਪੰਦਰਾਂ ਕਿਲੋ ਤਾਂ ਪਾਊਗੀ ਪਾਊਗੀ।
ਹਾਂ, ਪੰਦਰਾਂ ਤੋਂ ਪਲੱਸ ਪਾਊ, ਕਿਲੋ ਉੱਤੇ ਪਾ ਦੇ ਕੋਈ।
ਠੀਕ ਹੈ, ਉਹ ਕੱਦ ਚ ਛੋਟੀ ਆ ਹਨਾ।
ਕੱਦ 'ਚ ਦਰਮਿਆਨੀ ਹੈ, ਨਾ ਬਾਹਲੀ ਵੱਡੀ ਹੈ ਨਾ ਛੋਟੀ ਹੈ, ਵਜਨ ਬਹੁਤ ਆ ਜੀ। ਹਾਂ,
ਅੱਛਾ, ਇਹ ਆਹ ਦੇਖੋ ਤੁਸੀਂ, ਆਪਾਂ ਖੜੀ ਦਿਖਾ ਦਿੰਨੇ ਆ ਇੱਕ ਵਾਰੀ ਹਨਾ। ਇਹ ਬਲੈਕ ਦੇ ਵਿੱਚ ਇਹ ਪੈਂਦੀ ਆ। ਤੇ ਦਿਨ ਕਿੰਨੇ ਲੈ ਜੂ ਬਈ?
ਦਿਨ ਇੱਕ ਹਫ਼ਤਾ ਪਿਆ ਬਈ।
ਇੱਕ ਹਫਤਾ। ਬਾਈ ਇੱਧਰ ਕਰੀ ਮਾੜੀ ਜੀ ਕਨਾ ਲੇਵੇ ਤੋਂ ਆਪਾਂ ਉਹ ਖੜੀ ਦਿਖਾ ਦਈਏ। ਇਹ ਆਹ ਦੇਖੋ ਤੁਸੀਂ। ਹੂੰ, ਠੀਕ ਹੈ, ਲੈ ਖੋਲੀ ਬਈ ਕਰਾਂ ਫਿਰ ਆਪਾਂ ਤੋਰ ਕੇ ਵੀ ਦਿਖਾਈਏ ਨਾਲ ਦੀ ਨਾਲ। ਲੋ ਵੀ ਮਿੱਤਰੋ, ਇਹ ਹੈ ਹਨਾ ਕ੍ਰਾਸ ਬਰੀਡ ਦੀ ਜਰਸੀ ਕਹਿ ਦਈਏ। ਇਹ ਲੈ ਚੱਲ ਕੇ ਉਹ ਸਮੀ ਪਲੀ ਆ, ਵਜਨ ਚੰਗਾ ਤੇ ਪੰਜ ਸੱਤ ਦਿਨ ਹਜੇ ਬਾਕੀ ਪਏ ਆ। ਦੁੱਧ ਬਾਈ ਜੇ ਗੱਲ ਕਰੀਏ ਲੇਵੇ ਤੋਂ ਤਾਂ ਲੱਗਦਾ ਹਨਾ ਵੀ ਚੌਦਾਂ ਪੰਦਰਾਂ ਕਿਲੋ ਖੁੱਲਾ ਪਾ ਦੂਗੀ।
ਹਾਂਜੀ ਹਾਂਜੀ, ਖੁੱਲੀ ਖੁੱਲੀ ਦੁੱਧ। ਹਾਂਜੀ ਹਾਂਜੀ।
ਹੂੰ ਜੀ, ਆਹ ਦੇਖੋ ਲੇਵਾ ਦੇਖੋ, ਇੱਧਰ ਹੀ ਲਿਆ ਬਾਈ, ਬਾਹਰ ਨਾ ਲੈ ਕੇ ਜਾ। ਲੋ ਵੀ ਮਿੱਤਰੋ, ਇੱਕ ਵਾਰੀ ਤੁਸੀਂ ਫੇਰ ਚੈੱਕ ਕਰ ਲਓ। ਸਰੀਰਕ ਬਣਤਰ ਜਿਹੜੀ ਹੈਗੀ ਆ ਬਹੁਤ ਸੋਹਣੀ ਸੁਨੱਖੀ ਆ। ਲੇਵਾ ਵੀ ਜਿਹੜਾ ਹੈਗਾ ਹਨਾ, ਇਹ ਆਹ ਦੇਖ ਲਓ। ਲਿਆ ਬਾਈ ਕਰਾ ਆ ਜਾ।
ਸੀਲ ਸੰਦੀ ਬਹੁਤ ਹੈ।
ਉਹ ਠੰਡੀ ਸੀਲ ਆ ਇਹ।
ਹਾਂ,
ਠੀਕ ਆ, ਆ ਜਾ ਆ ਜਾ ਸੁਖਵੰਤ, ਰੇਟ ਦੱਸ ਮੈਨੂੰ ਇਹਦਾ, ਖੜ ਜਾ ਫੇਰ ਬੰਨੀ।
ਅਰੇ ਰੇਟ ਕਰਾਉਣ ਨੂੰ ਬਾਈ ਕੋਈ ਪੰਜਾਹ ਕਰਾ ਲੇ, ਪਚਵੰਜਾ ਕਰਾ ਲੇ, ਆਪਾਂ ਮੰਨ ਲਓ ਪੰਤਾਲੀ ਹਜ਼ਾਰ ਦੀ ਹਾਂ ਨਾ ਹੀ ਆ ਬਸ।
ਵੈਰੀ ਗੁੱਡ, ਜਿੰਨੇ ਕੁ 'ਚ ਆਪਦਾ ਪੜਤਾ ਪੈਂਦਾ ਹੈ ਨਾ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਬਸ ਛੋੜ ਛੱਪਾ ਜਾਂ ਕੋਈ ਹੋਰ ਸੇਵਾ?
ਬਸ ਆਏ ਗਏ ਭੈਣ ਭਰਾ ਦਾ ਮਾਣ ਹੀ ਹੋਊਗਾ ਜੀ।
ਠੀਕ ਹੈ ਜੀ, ਆ ਜਾਓ ਕਰਾਂ ਇੱਧਰਲੇ ਪਾਸੇ ਆ ਜਾ।
ਹਾਂਜੀ
ਅੱਛਾ ਸੁਖਵੰਤ, ਜਿਹੜੀ ਤੇਰੇ ਕੋਲੇ ਇੱਕ ਆ ਆ ਗਈ ਸੂਈ ਸਵਾਈ ਹਨਾ, ਇਹ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਹਾਂਜੀ ਹਾਂਜੀ। ਇਹ ਹਫਤੇ ਦੇ ਹਫਤੇ ਦੀ ਸੂਈ ਹੈ ਜੀ ਆਪਣੇ ਕੋਲ।
ਹਫ਼ਤੇ ਦੀ ਸੂਈ ਹੈ। ਕਿੰਨਾ ਦੁੱਧ ਆ ਬਾਈ ਹੁਣ?
ਹੁਣ ਇਹਦੇ ਮੰਨ ਲਓ ਵੀ ਆਪਣੇ ਕੋਲ ਤਾਂ ਸੁਬਾਹ ਆਈ ਹੈ, ਆਪਾਂ ਮਾਲਕ ਦੇ ਕਿੱਲੇ ਤੇ ਦਸ ਕਿਲੋ ਤੋਲ ਕੇ ਲੈ ਕੇ ਆਏ ਆ ਜੀ, ਤੇ ਆਪਾਂ ਨੌ ਕਿਲੋ ਕਵਾਂਗੇ ਹੁਣ।
ਅੱਛਾ ਠੀਕ ਹੈ,
ਜੇ ਕੋਈ ਮੰਨ ਲਾ ਵੀ ਆਪਣੇ ਨਾਲ ਉਹ ਕਰਦਾ, ਆਪਾਂ ਇੱਕ ਅੱਧਾ ਦਿਨ ਕੋਈ ਨਹੀਂ ਰੋਕ ਕੇ ਦੇ ਦੇਂਗਾ।
ਠੀਕ ਹੈ ਵੀ ਅੱਠ ਕਿਲੋ ਖੁੱਲਾ ਹੈਗਾ।
ਹਾਂ, ਵੀ ਕਈ ਵਾਰੀ ਪਸ਼ੂ ਜੀ ਦਾ ਕਰ ਜਾਂਦਾ ਜੀ। ਹਾਂ, ਅੱਠ ਕਿਲੋ ਤੋਂ ਤਾਂ ਬਾਹਰ ਆ ਜੀ।
ਇਹ ਨਸਲ ਕਿਹੜੀ ਕਹਾਂਗੇ ਇਹਨੂੰ ਆਪਾਂ?
ਇਹ ਆਪਾਂ ਸਾਹੀਵਾਲ ਤੇ ਐਚ ਐਫ ਦੀ ਕ੍ਰਾਸ ਹੈ ਜੀ ਬਰੀਡ ਹੈ।
ਕ੍ਰਾਸ ਬਰੀਡ ਜੀ ਆ।
ਹਾਂਜੀ ਹਾਂਜੀ।
ਠੀਕ ਹੈ, ਮਗਰ ਬੱਚਾ?
ਮਗਰ ਬੱਚਾ ਜੀ।
ਬੱਚਾ।
ਹਾਂਜੀ।
ਅੱਛਾ ਲੈ ਵੀ ਖੋਲ ਕੇ ਰਾ ਇੱਕ ਵਾਰੀ ਇੱਧਰ ਦਿਖਾ ਦੇ, ਇੱਕ ਥਣ ਦਾ ਆਹ ਵੱਡਾ ਦਿਖਾਉਂਦੀ ਹੈ ਹਨਾ।
ਇਹ ਚ ਨਾ ਜੀ ਥੋੜਾ ਜਿਹਾ ਦੁੱਧ ਦੂਜੇ ਤਿੰਨਾਂ ਨਾਲੋਂ ਵੱਧ ਆ।
ਅੱਛਾ
ਹਾਂ, ਐਵੇਂ ਆਪਾਂ ਕਹਿ ਦਈਏ ਮੁੜ ਕੇ ਇੱਥੇ ਅਗਲਾ ਆ ਗਿਆ ਆਖੇ,
ਠੀਕ ਆ, ਇਹੋ ਜਿਹਾ ਲੇਵਾ ਮਿੱਤਰੋ ਤੁਸੀਂ ਚੈੱਕ ਕਰ ਲਓ ਖੜੀ ਦਾ। ਲੈ ਖੋਲ ਲਾ ਸੁਖਵੰਤ, ਇਹ ਇੱਧਰ ਵੀ ਕਰੀ ਦੇ, ਮੂਹਰਲਾ ਥਣ ਵੀ ਦਿਖਾਈ ਦਿੰਦੇ ਆ।
ਆਪਾਂ ਥੋੜਾ ਜਿਹਾ ਧਾਰ ਵੱਧ ਆ ਜੀ ਉਹਦੇ ਚ।
ਠੀਕ ਹੈ,
ਕੋਈ ਇਹ ਨਹੀਂ ਵੀ ਅੱਧੋ ਅੱਧੀ ਦਾ ਵੱਟਾ, ਥੋੜੀਆਂ ਧਾਰਾਂ ਦਾ ਹੀ ਫਰਕ ਹੈ।
ਤੇ ਹਾਂ ਅੱਛਾ ਸੁਖਵੰਤ, ਇੱਕ ਗੱਲ ਹੋਰ ਆ ਹਨਾ, ਇੱਧਰ ਹੀ ਲੈ ਚੱਲ। ਵੀਡੀਓ ਬਣਾਉਣ ਦਾ ਸਮਾਂ ਜਿਹੜਾ ਹੈਗਾ ਆਪਣਾ ਉਹ ਇੱਕ ਵਜੇ ਦਾ ਨਾ?
ਬਸ। ਹਾਂਜੀ ਹਾਂਜੀ, ਇੱਕ ਵੱਜ ਗਏ।
ਹਾਂ ਇੱਕ ਵਜੇ ਮਿੱਤਰੋ। ਇਹ ਦੇਖ ਲਓ ਤੁਸੀਂ, ਇਹ ਗਰਮੀਆਂ ਦੇ ਵਿੱਚ ਜੇ ਗੱਲ ਕਰੀਏ ਨੌ ਦਸ ਕਿਲੋ ਦੁੱਧ ਵਾਲੀ ਇਹ ਬਹਿੜ ਆ ਗਈ। ਸੋਹਣਾ ਸੰਘਣਾ ਦੁੱਧ ਹੋਊ ਬਾਈ ਹਨਾ ਸੁਖਵੰਤ?
ਹਾਂਜੀ ਹਾਂਜੀ। ਬਾਕੀ ਸਮੀ ਪਲੀ ਚੰਗੀ ਹੈ, ਸ਼ਕੀਨ ਸ਼ਕੂਨ ਬਹੁਤ ਆਈ।
ਇੱਧਰ ਹੀ ਲਿਆ। ਹੂੰ, ਇੱਥੋਂ ਇੱਕ ਵਾਰੀ ਹੋਰ ਦਿਖਾ ਦੇ ਲੈ। ਇਹ ਬੱਚੇ ਦਾ ਬੱਚੇ ਤੇ ਜਾਊ ਇਹ। ਲੈ ਅੱਛਾ ਸੁਖਵੰਤ ਬੰਨ ਕਰਾਂ। ਅੱਛਾ ਸੁਖਵੰਤ, ਹੁਣ ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ?
ਰੇਟ ਤੋਂ ਪਹਿਲਾਂ ਜੀ ਆਪਾਂ ਤੁਹਾਨੂੰ ਧਾਰਾ ਮਾਰ ਕੇ ਵਿਖਾਣੇ, ਕਈ ਵਾਰੀ ਅਗਲੇ ਨੂੰ ਐ ਹੁੰਦਾ ਵੀ ਖਣੀ ਗਰਮ ਹੈ।
ਅੱਛਾ
ਹਾਂ, ਠੰਡੀ ਸੀਲ ਹੈ, ਚੋਣ ਚ ਭਾਵੇਂ ਦੋਵੇਂ ਜਾਣੇ ਦੋ ਬੰਦੇ ਬੈਠ ਬੈਠ ਉੱਠੀ ਜਾਣ, ਕੋਈ ਇਹ ਨੂੰ ਕੋਈ ਨਿੰਦ ਵਿਚਾਰ ਨਹੀਂ।
ਫਿਰ ਮਾਰ ਲੈ ਫਿਰ ਧਾਰਾਂ ਕਰ। ਅੱਛਾ ਬੱਚਾ ਛੱਡੇਗਾ?
ਹਾਂਜੀ
ਛੱਡ ਲਾ ਫਿਰ ਬੱਚਾ। ਅੱਛਾ ਨਿਆਣਾ ਪਾਉਣੇ ਹੁੰਦੇ ਹੋ?
ਹਾਂਜੀ ਹਾਂਜੀ, ਜ਼ਰੂਰ ਪਾਓ।
ਨਹੀਂ ਇਹ ਇਹ ਜ਼ਰੂਰੀ ਆ।
ਹਾਂਜੀ ਹਾਂਜੀ।
ਇਹ ਇਹ ਕਹਿੰਦੇ ਆ ਲਓ ਨਾਲ ਦੀ ਨਾਲ ਹੀ ਮਰਿਆ ਇਹਨੇ ਤਾਂ ਕੰਮ ਹਨਾ।
ਹਾਂ, ਚਵਾਈ ਦੀ ਤਾਂ ਇੰਨੀ ਠੰਡੀ ਸੀਲ ਹੈ ਵੀ ਭਾਵੇਂ ਕੋਈ ਧਾਰ ਵੀ ਨਾ ਮਾਰੇ, ਆਪਣੀ ਗਾਰੰਟੀ ਹੋਊਗੀ ਵੀ ਜੇ ਬਾਲਟੀ 'ਚ ਲੱਤ ਵੀ ਮਾਰ ਦੇ।
ਨਹੀਂ ਯਾਰ। ਅੱਛਾ
ਹਾਂ, ਵੀ ਵੇਖਣ 'ਚ ਅਗਲੇ ਨੂੰ ਐਂ ਲੱਗਦੀ ਹੈ ਵੀ ਖਣੀ ਪਤਾ ਨਹੀਂ ਕਿੰਨੀ ਕੁ ਹੋਊ।
ਵੀ ਹਾਂ ਬੱਚੇ ਨਹੀਂ, ਇਹ ਨਾ ਗਾਵਾਂ ਬੱਚੇ ਦਾ ਬਾਹਲਾ ਕਰਦੀਆਂ ਹੁੰਦੀਆਂ।
ਹਾਂ ਹਾਂ, ਵੀ ਕ੍ਰਾਸ ਬਰੀਡ ਕਰਕੇ ਬੱਚੇ ਦਾ ਵੀ ਬਸ ਪੰਜ ਸੱਤ ਦਿਨ ਹੀ ਕਰੂਗੀ ਜੀ। ਆਪਾਂ ਨੂੰ ਪਹਿਲੇ ਸੂਏ ਦੀ ਬੱਚੀ ਸੀ, ਉਹ ਆਂਦੇ ਵੀ ਆਪਾਂ ਤਾਂ ਮਹੀਨਾ ਕੁ ਛੱਡੀ ਸੀ, ਮੁੜ ਕੇ ਕੋਈ ਚੱਕਰ ਨਹੀਂ।
ਅੱਛਾ ਲੈ ਵੀ ਆਹ ਦੇਖ ਲਓ, ਮੈਂ ਬੰਦ ਨਹੀਂ ਕਰਦਾ ਵੀਡੀਓ, ਭਲਾ ਥੋੜੀ ਜਿਹੀ ਹੁਣ ਦੋ ਮਿੰਟਾਂ ਦੀ ਲੰਮੀ ਹੋ ਜੇ।
ਹਾਂ,
ਠੀਕ ਹੈ,
ਬਾਕੀ ਆਪਾਂ ਰੋਜ਼ ਪਸ਼ੂ ਵੇਚਦੇ ਹਾਂ, ਵੀਡੀਓ ਤੇ ਲਾਂਭਾ ਨਹੀਂ ਲੈਣਾ ਮੁੜ ਕੇ ਐਵੇਂ। ਹੁਣ ਤਾਂ ਕਿੱਡੀ ਗੱਲ ਆਈ, ਮੁੜ ਕੇ ਅਗਲਾ ਹਜ਼ਾਰ ਲਾਉਂਦਾ, ਕੋਈ ਸਵਾਦ ਨਹੀਂ ਆਉਂਦਾ।
ਹਯਾ ਗੱਲ ਪੱਕੀ ਹੈ ਤੇਰੀ ਸੱਜਣਾ, ਇਹ ਇਹ ਗੱਲ ਤੇਰੀ ਬੈਸਟ ਹੈ।
ਹਾਂ ਵੀ ਹਾਂ, ਵੀ ਕਹਿਣ ਨੂੰ ਤਾਂ ਹੁਣ ਆਪਾਂ ਕਹਿੰਦੇ ਵੀ ਚਲਾ ਥਣ ਚ ਜ਼ਰੂਰ ਵੀ ਦਸ ਬਾਰਾਂ ਧਾਰਾਂ ਵੱਧ ਹੈ।
ਨਹੀਂ ਵੱਧ ਦਾ ਤਾਂ ਕੋਈ ਮਤਲਬ ਉਹ ਨਹੀਂ ਹੈਗਾ ਹੈ।
ਹਾਂ ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਮੁੜ ਕੇ ਐਵੇਂ ਮੁੜ ਹਜ਼ਾਰ ਲਵਾਵੇ ਤਾਂ ਕੀ ਫਾਇਦਾ ਜੀ, ਵਾਧੂ ਪਸ਼ੂ ਭੇਜਦੇ ਐਵੇਂ ਕੀ ਫਾਇਦਾ ਜੀ, ਮੁੜ ਕੇ ਐਵੇਂ ਮਾੜੀ ਜਿਹੀ ਗੱਲ ਪਿੱਛੇ।
ਠੀਕ ਹੈ ਗੱਲ। ਚਲੋ ਬਾਈ ਕੋਲੇ ਅੱਜ ਆ ਨਾ ਆਪਣੀ ਪਹਿਲੀ ਵੀਡੀਓ ਆ, ਤੇ ਮੈਂ ਇਹਨੂੰ ਕਹਿੰਦਾ ਯਾਰ ਸਾਡੇ ਕੋਲੇ ਹੈ ਤਾਂ ਪਸ਼ੂ ਇਹ ਜੀ, ਪਰ ਮੈਂ ਆਖਿਆ ਯਾਰ ਤੂੰ ਕੋਈ ਗੱਲ ਨਹੀਂ ਚੱਲ ਤੇ ਦਿਖਾਉਣ ਨੂੰ ਕਿਹੜਾ ਫਿਰ ਮੈਂ ਕਿਹਾ ਵੀ ਮਾੜੇ ਕਿਹੜਾ ਦਿਖਾਉਣੇ ਨਹੀਂ ਹੈਗੇ। ਮੈਨੂੰ ਤਾਂ ਇਹ ਵੀ ਨਹੀਂ ਮਾੜੇ ਲੱਗਦੇ ਵੀ ਇਹ ਤਾਂ ਤੋਹਫੇ ਆ ਗਰਮੀ ਦੇ, ਗਰਮੀ ਦੇ ਵਿੱਚ ਦੁੱਧ ਚੰਗਾ। ਉਹ ਮਰੀ ਜਾਂਦੀ ਪਰਲੀ ਢੁੱਡ ਜੀ। ਲੈ ਹੁਣ ਮੈਂ ਇੱਧਰ ਨੇੜੇ ਆ ਜਾ, ਕਿਤੇ ਮੈਥੋਂ ਨਾ ਡਰ ਜੇ।
ਨਹੀਂ ਡਰਦੀ, ਇੱਧਰ ਦੀ ਆ ਜਾਓ।
ਅੱਛਾ ਲੈ, ਇਹ ਤਾਂ ਯਾਰ ਵਰਦੀ ਤਾਂ ਪੂਰੀ ਐ।
ਐ ਚਵਾਈ ਦਾ ਜੀ ਇਹ ਲੱਖ ਵਾਲੀ ਤੇ ਲੱਗੀ ਜਿਹੜੀ ਇਹ ਤੇ ਲੱਗੀ ਹੈ।
ਉਹ ਖੜ ਜਾ, ਮੈਨੂੰ ਐ ਦੱਸ, ਧਾਰਾਂ ਵੀ ਯਾਰ ਓਕੇ ਆ ਜਮਾ ਹਨਾ?
ਜਮਾ ਨਾ ਭੂਰ ਨਾ ਛਿੱਟਾ ਯਾਰ, ਧਾਰਾਂ ਦੀ ਤੇ ਦੁੱਧ ਦੀ ਗਰੰਟੀ ਹੈ ਬਸ।
ਲੈ ਬੰਬੀ ਵਾਂਗੂ ਵਰਦੀ ਐ।
ਹਾਂ,
ਲੈ ਲੈ ਲੈ, ਦੇਖੋ ਮਿੱਤਰੋ, ਆਹਾ ਹਾ। ਹੁਣ ਰੇਟ ਦੱਸ ਫਿਰ,
ਰੇਟ ਕਰਾਉਣ ਨੂੰ ਭਾਵੇਂ ਜੀ ਇਹੋ ਜਿਹੀਆਂ ਦਾ ਲੋਕ ਚਾਲੀ ਚਾਲੀ ਵੀ ਕਰੀ ਜਾਂਦੇ ਆ। ਰੇਟ ਆਪਾਂ ਮੰਨ ਲਓ ਵੀ ਕੁਛ ਘਰਾਂ ਲਗੇ ਤੇਤੀ ਹਜ਼ਾਰ ਦੀ ਵੈਟ ਦੇ ਦਿਆਂਗੇ, ਜਮਾ ਫਿਕਸ ਹੀ ਆ।
ਜਮਾ ਫਿਕਸ ਦੱਸ ਦੇ ਮਾਨਤਾਨ।
ਮਾਨਤਾਨ ਜੇ ਕੋਈ ਦੂਰੋਂ ਨੇੜੇ ਆਉਂਦਾ ਉਹਦਾ ਕਰ ਦਿਆਂਗੇ ਆਪਾਂ।
ਠੀਕ ਹੈ, ਨਾ ਨੰਬਰ ਮੋੜ ਸੱਜਣਾ।
ਹਾਂ, ਨੰਬਰ ਅਠਾਨਵੇਂ ਸੱਤ ਪਝੱਤਰ ਛਿਆਹਠ ਦੋ ਸੌ ਬਾਹਠ ਜੀ।
ਠੀਕ ਹੈ, ਲੋ ਵੀ ਇਹ ਸੀ ਬਾਈ ਦਾ ਨੰਬਰ।
ਹਾਂਜੀ,
ਜੇ ਕਿਸੇ ਨੂੰ ਇਹ ਪਸੰਦ ਆਉਂਦੀਆਂ ਨਾ, ਬਾਈ ਨਾਲ ਗੱਲ ਕਰ ਲਿਓ। ਤਸੱਲੀ ਤੁਸੀਂ ਭਰਾਵੋ ਵੱਧ ਤਾਂ ਇੱਥੇ ਆ ਕੇ ਕਰਿਓ। ਦੋਨੇ ਗਾਵਾਂ ਦਾ ਰੇਟ ਕਿਵੇਂ ਲੱਗਿਆ ਦੱਸਿਓ ਫਿਰ।
ਬੱਚੇ।
ਧੰਨਵਾਦ ਸਾਰੇ ਭਰਾਵਾਂ ਦਾ ਜਿੰਨੇ ਭਰਾ ਵੀਡੀਓ ਸ਼ੇਅਰ ਕਰਦੇ ਹੁੰਦੇ ਆ।